ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਜੀ ਅੱਜ ਆਪਣੀ ਵੀਡੀਓ ਦੇ ਵਿੱਚ। ਨਾ ਜਿਹੜੇ ਸੱਜਣ ਮਿੱਤਰ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਆਪਣੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਨਵੀਂ ਵੀਡੀਓ ਪੁੱਜਦੀ ਹੋਵੇ। ਤੇ ਆਪਣਾ ਕੰਮ ਆ ਮਿੱਤਰੋ ਤੁਹਾਨੂੰ ਜਿਹੜੀ ਵੀ ਚੀਜ਼ ਸਾਫ਼ ਤੇ ਸੁਥਰੀ ਦਿਖਾਉਣਾਗਾ। ਤੇ ਆਪਣਾ ਪਿੰਡ ਆ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ ਸੱਤ ਨੌਂ ਸੱਤ ਨੌਂ ਇੱਕ ਨੌਂ ਪੰਜ ਇੱਕ ਇੱਕ। ਅੱਜ ਆਪਾਂ ਪਹੁੰਚੇ ਹਾਂ ਬਾਈ ਫੂਲ ਪਿੰਡ ਬਾਈ ਨੰਬਰਦਾਰ ਕੋਲੇ। ਨੰਬਰਦਾਰ ਬਾਈ ਨਾਲ ਗੱਲ ਕਰਾਵਾਂਗੇ। ਨੰਬਰਦਾਰ ਕੋਲੇ ਤਿੰਨ ਤੋਂ ਚਾਰ ਨਗ, ਇਹ ਵੇਚਣ ਲਈ ਨਹੀਂ ਵੀਡੀਓ, ਕੱਲੀ ਸ਼ੌਂਕ ਵਾਸਤੇ ਆ। ਇਹ ਸੱਜਣ ਮਿੱਤਰ ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਨੇ, ਯਾਨੀ ਕਿ ਵੀ ਪੁਰਾਣਾ ਰਵਾ ਉਹ ਦਿਖਾਉਣੇ ਆ ਬਾਈ ਦੇ ਕੋਲੋਂ। ਬਾਈ ਸ਼ੌਕੀਨ ਹੈਗਾ ਨੀਲੀ ਰਾਵੀ ਦਾ ਤੇ ਇਹ ਨਾਟ ਫਾਰ ਸੇਲ ਪਸ਼ੂ ਨੇਗੇ, ਇਹ ਸ਼ੌਂਕ ਵਾਸਤੇ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਬਾਕੀ ਨੰਬਰਦਾਰ ਬਾਈ ਨਾਲ ਕਰਾਉਣੇ ਆ ਗੱਲਬਾਤ। ਆਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਸਾਡੇ ਘਰੇ ਪਧਾਰੇ ਹੋ ਅੱਜ। ਸੋ ਮੋਸਟ welcome.
ਨਹੀਂ ਜੀ, ਸਾਡਾ ਤਾਂ ਫਰਜ਼ ਹੈ ਜੀ ਬਾਈ ਜੀ, ਤੁਸੀਂ ਸਾਨੂੰ ਮਾਣ ਬਖਸ਼ਿਆ ਜਿਹੜਾ ਸਾਨੂੰ ਇੱਥੇ ਬੁਲਾਇਆ।
ਹਾਂ, ਬਾਕੀ ਜਿਹੜੇ ਤੁਹਾਡੇ ਚੈਨਲ ਨਾਲ ਜੁੜੇ ਨੇ ਬਾਈ, ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ।
ਹਾਂਜੀ ਹਾਂਜੀ
ਪ੍ਰਮਾਤਮਾ ਅੱਗੇ ਦੁਆ ਕਰਦੇ ਕਿ ਸਾਰੇ ਠੀਕ ਠਾਕ ਹੋਵੋਗੇ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਆਪਾਂ ਤੁਹਾਡੀ ਵੀਡੀਓ ਪਾਈ ਸੀ ਫੁਹਾਰੇ ਦੀ, ਤੁਹਾਡਾ ਕਿਵੇਂ ਰਿਸਪੌਂਸ ਰਿਹਾ ਜੀ?
ਹਾਂ ਬਾਈ, ਆਪਣੇ ਤੁਸੀਂ ਵੀਡੀਓ ਪਾਈ ਸੀ ਤੁਸੀਂ, ਆਪਾਂ ਤੁਹਾਡੇ ਘਰੇ ਫਾਰਮ ਤੇ ਭਾਰੇ ਲਾਏ ਸੀ ਉੱਥੇ ਬਾਈ, ਬਹੁਤ ਉਹਦਾ ਬਾਉਂਸ ਆਇਆ।
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ ਵੀ ਮੈਨੂੰ ਲੁਧਿਆਣੇ ਕੋਲੋਂ ਫੋਨ ਆਇਆ ਸੀ ਦੋ ਬਾਈਆਂ ਦਾ, ਸ਼ਾਇਦ ਉਹਦਾ ਪਿੰਡ ਪਤਾ ਨਹੀਂ ਕੀ ਸੀਗਾ, ਉਹ ਉੱਥੋਂ ਬਾਰੇ ਵੀ ਕਹਿ ਰਿਹਾ ਸੀ, ਪਰ ਅਸੀਂ ਕਿਹਾ ਬਾਈ ਸਾਥੋਂ ਉੱਥੋਂ ਸੌਰੀ ਪਹੁੰਚਿਆ ਨਹੀਂ ਹੈ ਨਾ, ਤੇ ਅੱਜ ਵੀ ਤੁਹਾਡੇ ਆਉਣ ਕਾਰਨ ਅਸੀਂ ਰੁਕ ਗਏ, ਨਹੀਂ ਤਾਂ ਅਸੀਂ ਅੱਜ ਵੀ ਭਾਰੇ ਲਾਉਣੇ ਸੀ ਆਪਣੇ ਪਿੰਡ ਦੇ ਵਿੱਚ ਦੋ ਆਪਣੇ ਕੋਲ ਸਾਈਆਂ ਆਈਆਂ ਬਾਈ।
ਅੱਛਾ ਜੀ। ਹਾਂਜੀ। ਚਲੋ ਬਹੁਤ ਵਧੀਆ ਕੰਮ ਆ ਵੀਰੇ, ਤੁਹਾਡਾ ਰੁਜ਼ਗਾਰ ਵੀ ਆ ਹਨਾ, ਤੇ ਸਾਡਾ ਕੰਮ ਆ ਤੁਹਾਡੇ ਕੰਮ ਨੂੰ ਅੱਗੇ ਵਧਾਉਣਾ।
ਹਾਂ, ਬਾਕੀ ਡਾਕਟਰ ਬਾਕੀ ਡਾਕਟਰ ਸਾਹਿਬ ਇਹ ਆ, ਬਾਕੀ ਆਪਣਾ ਉਹ ਕੰਮ ਨਹੀਂ ਵੀ ਯਾਰ ਆਪਾਂ ਪੈਸੇ ਲੋਕਾਂ ਤੋਂ ਪੈਸੇ ਵੱਢਣੇ ਆ।
ਹਾਂਜੀ।
ਆਪਣਾ ਤਾਂ ਇੱਕ ਇਹ ਚੀਜ਼ ਆ ਵੀ ਪਸ਼ੂ ਨੂੰ ਆਰਾਮਦਾਰੀ ਮਿਲੇ, ਲੋਕਾਂ ਆਪਣੇ ਨਾਲ ਜੁੜਨਾ, ਕਿਸੇ ਦਾ ਫਾਇਦਾ ਹੋਵੇ, ਸਭ ਤੋਂ ਮੇਨ ਮੁੱਦਾ ਆਪਣਾ ਇਹੀ ਆ।
ਬਾਕੀ ਮੈਂ ਇੱਕ ਗੱਲ ਹੋਰ ਦੇਖੀ, ਅਗਲਾ ਕਹਿੰਦਾ ਵੀਰੇ ਮੈਂ ਪੈਂਤੀ ਸੌ ਦੀ ਜਾਂ ਚਾਰ ਹਜ਼ਾਰ ਦੀ ਕਿੱਟ ਲੈ ਕੇ ਆਉਂਗਾ।
ਹਾਂਜੀ, ਹਾਂ ਹਾਂ ਹਾਂ,
ਤੁਹਾਡਾ ਸਿਸਟਮ ਇਹ ਆ, ਤੁਸੀਂ ਕਹਿੰਦੇ ਹੋ ਮੈਨੂੰ ਤਾਂ ਫੀਸ ਹੀ ਦੇ ਦਿਓ।
ਬਸ ਆਪਣਾ ਇਹੀ ਕੰਮ ਬਈ। ਆਪਾਂ ਕ- ਪਰਸੋਂ ਜਲਾਲ ਲਾ ਕੇ ਆਇਆਂਗੇ, ਉੱਥੇ ਵੀ ਕੰਮ ਨੂੰ ਕਿਹਾ ਵੀ ਦੁਕਾਨ ਤੋਂ ਸਮਾਨ ਲਿਆ, ਸਾਨੂੰ ਕੋਈ ਚੱਕਰ ਆਈ ਗੱਲ, ਠੀਕ ਹੈ ਨਾ।
ਹਾਂਜੀ ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਹੈ ਜੀ, ਇਹ ਸੇਵਾ ਵੀ ਇੱਕ ਤਰ੍ਹਾਂ ਦੀ।
ਹਾਂ ਹਾਂ, ਬਾਕੀ ਤੁਹਾਨੂੰ ਪਤਾ ਵੀ ਆਪਾਂ ਤਾਂ।
ਇੱਕ ਨਾ ਮੈਨੂੰ ਤੁਹਾਡੇ ਨੀਲੀ ਰਾਵੀ ਦੇ ਬਾਰੇ ਦੱਸੋ ਜੀ, ਜਿਵੇਂ ਤੁਹਾਡੇ ਕੋਲੇ ਨਾ ਆਹ ਮੱਝ ਆਈ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੇ ਸੂਏ ਤੇ ਕਿੰਨਾ ਦੁੱਧ ਦਿੰਦੀ ਰਹੀ ਤੇ ਮੈਨੂੰ ਲੱਗਦਾ ਹੈ ਬਾਬਾ ਸੂਏ ਹੋ ਸਕਦੀ।
ਹਾਂਜੀ ਹਾਂਜੀ ਬਈ, ਇਹ ਬਾਈ ਆਪ- ਆਪਣੇ ਬਈ ਇਹ ਅੱਠਵੇਂ ਸੂਏ ਸੂਈ ਵੀ ਆ, ਨੌਵੇਂ ਸੂਏ ਸੂਣਾ ਨੇ ਬਈ।
ਇਹ ਮੰਨ ਕੇ ਚੱਲ ਵੀ ਓਵਰ ਬੈਰਿੰਗ ਤਾਂ ਹੈਗੀ ਹੈ ਇੱਕ ਮੱਝ 'ਚ।
ਹਾਂ ਹਾਂ, ਪਰ ਐ ਦੇਖੋ ਬਈ, ਆਪਾਂ ਇਹਦੇ ਸਿੰਗ ਸੁੰਗ ਕੋਈ ਜੈਨੂ ਵਾਲਾ ਕੁਛ ਨਹੀਂ ਕਰਾਇਆ ਸੀ, ਇਹਨਾਂ ਦੋਨੇ ਸਿੰਗ ਦੇ ਕੈਪ ਲੈ ਗਏ ਚਿੜੀਆਂ ਦੇ ਫਸਾਲੇ, ਛੋਟੀ ਹੁੰਦੀ ਨੇ ਨੇ, ਠੀਕ ਹੈ ਨਾ।
ਹਾਂਜੀ,
ਤੇ ਆਪ- ਇਹਨੇ ਬਈ ਆਪਣੇ ਕੋਲ ਸੋਲਾਂ, ਸਾਢੇ ਸੋਲਾਂ, ਸਤਾਰਾਂ ਦੇ ਸੋਲਾਂ ਦੇ ਵਿੱਚ ਵਿੱਚ ਦੁੱਧ ਦਿੱਤਾ ਇਹਨੇ ਆਪਣੇ ਕੋਲ, ਕੱਢਦੀ ਆ ਬਈ ਆਪਣੇ ਕੋਲ।
ਇੰਨਾ ਦੁੱਧ ਕੱਢਦੀ ਰਹੀ ਹੈ।
ਪਹਿਲਾਂ ਆਪਾਂ ਨੂੰ ਨੌਲੇਜ ਨਹੀਂ ਸੀ ਬਈ ਇਹ ਚੀਜ਼ਾਂ ਬਾਰੇ, ਨੀਲੀ ਰਾਵੀ ਬਾਰੇ।
ਬਹੁਤ ਵਧੀਆ ਗੱਲ ਆ। ਹਾਂਜੀ ਹਾਂਜੀ
ਆਪਾਂ ਦੋ ਪਸ਼ੂ ਇਹਦੇ ਕੱਟੀਆਂ ਸੇਲ ਕਰ ਚੁੱਕੇ ਆ। ਇੱਕ ਤਾਂ ਵਿਕੀ ਸੀ ਇੱਕ ਲੱਖ ਅੱਸੀ ਹਜ਼ਾਰ ਦੀ, ਆਪਣੇ ਪਿੰਡੋਂ ਹੀ ਸੇਲ ਹੋਈ ਆ, ਆਪਣੇ ਚੈਨਲ ਤੇ ਵੀਡੀਓ ਪਾਈ ਵੀ ਸੀ ਉਹਦੀ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
ਇੱਕ ਕੱਟੀ ਆਪਣੇ ਰਿਸ਼ਤੇ ਦੀ ਦਿੱਤੀ ਵੀ ਇਹਦੀ ਪਹਿਲਾਂ ਵੱਡੀ ਮੱਝ ਬਈ, ਇਹਦੀ ਵੱਡੀ ਭੈਣ,
ਠੀਕ ਹੈ, ਠੀਕ ਹੈ। ਇਹ ਜਾਨੀ ਕਿ ਇਹਦੀ ਮੰਨ ਕੇ ਲਓ ਧੀ ਹੈ।
ਇਹਦੀ ਇਹਦੀ ਧੀ ਆ ਬਈ, ਇਹ ਇਹ ਇਹਦੀ ਧੀ ਆ, ਇਹਦੀ ਧੀ ਬਈ ਗਾਹਾਂ ਉਹ ਆ ਗਈ, ਦੇਖ ਲਓ ਉਹ ਆ ਗਈ।
ਅੱਛਾ, ਇਹਦੀ ਧੀ ਨੇ ਕਿੰਨਾ ਦੁੱਧ ਦਿੱਤਾ ਜੀ?
ਇਹਦੇ ਥੱਲੇ ਬਈ ਸਾਢੇ ਪੰਦਰਾਂ ਲੀਟਰ ਦੁੱਧ ਆ, ਚੌਦਾਂ ਪੰਦਰਾਂ ਸਾਢੇ ਪੰਦਰਾਂ ਬਾਈ ਇੱਥੇ ਦਿੰਦੀ ਆ ਬਾਈ।
ਅੱਛਾ, ਸਾਢੇ ਪੰਦਰਾਂ। ਠੀਕ ਹੈ ਜੀ।
ਹਾਂ, ਹੁਣ ਇਹ ਤਾਂ ਬਾਈ ਸੂਈ ਵੀ ਆ, ਆਹ ਬੱਚਾ ਇਹਦਾ, ਆਹ ਬੱਚਾ ਇਹਦਾ।
ਹੁਣ ਇਹਦੇ ਕਿਹੜਾ ਸੀਮਨ ਲੱਗਾ ਵਾ? ਅੱਛਾ ਜੀ, ਆਹ ਬੱਚਾ।
ਬਹੁਤ ਵੀਰਾਂ ਦੇ ਫੋਨ ਆਉਂਦੇ ਬਾਈ, ਇੱਕ ਮਿਹਰਬਾਨੀ ਕਰਕੇ ਵੀ ਬਾਹਲੇ ਬਾਈ ਫੋਨ ਕਰਨ ਲੱਗ ਜਾਂਦੇ ਫਿਰ ਵੀਡੀਓ ਦੇਖ ਕੇ, ਬਾਈ ਸਾਨੂੰ ਆਹ ਕੱਟਾ ਦੇ ਦਿਓ, ਆਹ ਕੱਟਰੂ ਦੇ ਦਿਓ, ਠੀਕ ਹੈ ਨਾ।
ਹਾਂਜੀ, ਉਹ ਵੀਰੇ ਅਗਲੇ ਦਾ ਸ਼ੌਂਕ ਆ ਵੀ ਇਹ ਨਾਟ ਫੋਰ ਸੇਲ ਆ, ਪਹਿਲਾ ਗੱਲ ਹਨਾ ਤੁਹਾਨੂੰ ਦੱਸ ਦਿੰਨੇ ਆ।
ਇਹ ਆਪਣੇ ਨੌ ਫੁੱਟ ਸੇਲ। ਹਾਂ ਬਾਈ, ਆਪਣੇ ਬਾਕੀ ਉਧਰਲੇ ਪਾਸੇ ਬਈ ਆਪਣੇ ਬਾੜੇ ਦੇ ਵਿੱਚ ਉਧਰ ਆਪਣੇ ਪੰਜ ਛੇ ਪਸ਼ੂ ਉਧਰ ਆ, ਇੱਧਰ ਆਪਣੇ ਕੋਲ ਜਗ੍ਹਾ ਥੋੜੀ ਆ, ਆਪਣੇ ਦੂਜੇ ਪਾਸੇ ਬਾੜਾ ਉਧਰ ਰੱਖਿਆ ਹੋਇਆ ਪੰਜ ਛੇ।
ਠੀਕ ਹੈ ਜੀ। ਹੌਲੀ ਹੌਲੀ ਬਾਈ ਕਹਿੰਦਾ ਹੁਣ ਨਾ ਮੈਂ ਮਾੜਾ ਜਿਹਾ ਇੱਧਰ ਕੱਟੀ ਦਾ ਫੇਸ ਦਿਖਾਇਓ ਜੀ।
ਆਹ ਦੇਖੋ ਬਾਈ, ਇਹਦਾ ਫੇਸ ਦੇਖੋ ਡਾਕਟਰ ਸਾਹਿਬ।
ਜਮਾ ਮਣਕਣੀ ਅੱਖ ਤੇ ਬਹੁਤ ਚੰਗੀ ਕੱਟੀ, ਜਿਹੜਾ ਸਿੰਗ ਲੱਗਿਆ ਹੁੰਦਾ ਨਾ ਵੀ ਮੱਥੇ ਤੋਂ ਨੀਵਾਂ, ਦੇਖੋ ਜਮਾ ਮੱਥੇ ਤੋਂ ਨੀਵਾਂ ਸਿੰਗ ਆ ਤੇ ਬਹੁਤ ਸੋਹਣਾ ਸਿੰਗ ਲੱਗਿਆ ਪਿਆ ਤੇ ਕਰਮ ਵਾਲੇ ਦੀ ਮਣਕਣੀ ਅੱਖ ਆ ਤੇ ਚਾਰੇ ਪੈਰਾਂ ਦੇ ਨਿਸ਼ਾਨ ਆ ਤੇ ਬਾਹਲੇ ਸੋਹਣੀ ਜੱਜਮੈਂਟ ਆ।
ਹੋਈ ਪੁੱਤ ਪਰੇ ਹੋਈ ਪੁੱਤ, ਆਹ ਦੇਖੋ ਬਾਈ, ਦੇਖੋ ਬਾਈ। ਹਾਂ ਬਾਈ, ਇਹਦੇ ਬਾਈ ਇਹਦੇ ਥੋੜਾ ਸੌਰੀ ਤੁਸੀਂ ਉਹ ਹੋ ਗਿਆ ਆਪਣਾ, ਹੁਣ ਹੈ ਨਹੀਂ ਘਰੇ, ਬੁੜੀਆਂ ਗੋਹਾ ਗੋਹਾ ਚੱਕਣ ਦਾ ਕੰਮ ਰਹਿ ਗਿਆ ਸੀਗਾ। ਤੇ ਇਹਦੇ ਥਣ ਥੁਣ ਦਿਖਾ ਬਾਈ, ਇਹਦੇ ਦੋ ਥਣ ਗੁਲਾਬੀ ਨੇ, ਦੋ ਬਲੈਕ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਥਣ ਲੱਗਿਆ ਹੋਇਆ ਵੀਰੇ।
ਇਹ ਬਾਈ ਗੱਭਣ ਆ, ਇਹ ਕਿਆ ਕਿਹੜਾ ਟੀਕਾ ਸੀ ਤੁਸੀਂ ਇਹਦੇ? ਅਲਬਕਸ ਦਾ ਟੀਕਾ ਭਰਾਇਆ ਬਾਈ, ਅਲਬਕਸਾਂ ਦਾ ਟੀਕਾ ਲੱਗਿਆ ਹੋਇਆ ਭਰਾਇਆ ਬਾਈ।
ਅਸਲ ਅਲਬਕਸ ਸਾਹਨ ਤੋਂ ਗੱਭਣ। ਇੱਕ ਐਂ ਵੀ ਸਾਨੂੰ ਦੇਖ ਕੇ ਨਾ, ਮੈਂ ਵੀ ਡਾਕਟਰੀ ਕੰਮ ਨਾਲ ਜੁੜਿਆ ਮੈਂ, ਸਾਨੂੰ ਦੇਖ ਕੇ ਹੋਰ ਵੀ ਖੁਸ਼ੀ ਹੁੰਦੀ ਹੈ ਤੁਸੀਂ ਵੀ ਚੰਗੇ ਨਸਲ ਦਾ ਸੀਮਨ ਲਵਾਉਣੇ ਹੋ।
ਹਾਂ ਹਾਂ ਬਾਈ, ਹੁਣ ਬਸ ਪਰਮਾਤਮਾ ਦੀ ਕਿਰਪਾ ਨਾਲ ਜੇ ਇਹਨੇ ਬੱਚਾ ਦੇਦਾ ਚੰਗਾ, ਅਲਬਕਸ ਦਾ ਟੀਕਾ ਭਰਾਇਆ ਬਾਈ।
ਜਦੋਂ ਤੁਸੀਂ ਨਾ ਚੰਗੇ ਨਸਲ ਦੀ ਸੀਮਨ ਲਵਾਉਣ ਲੱਗ ਗਏ, ਤੁਹਾਨੂੰ ਦੁੱਧ ਵਾਲੀਆਂ ਗੋਲੀਆਂ ਲਿਖਾਉਣ ਦੀ ਲੋੜ ਨਹੀਂ।
ਹਾਂਜੀ ਠੀਕ ਹੈ ਬਾਈ। ਹਾਂ, ਤੁਹਾਡਾ ਤਾਂ ਮੈਡੀਕਲ ਦਾ ਕੰਮ ਆ, ਤੁਹਾਨੂੰ ਤਾਂ ਵੱਧ ਜਾਣਕਾਰੀ ਹੈ ਬਾਈ ਇਸ ਚੀਜ਼ ਬਾਰੇ।
ਹੁਣ ਤੁਹਾਡੇ ਮੰਨ ਕੇ ਹੁਣ ਪਤਾ ਕੀ ਕਰਦੇ ਵਿੱਚ ਸੱਜਣ ਮਿੱਤਰ, ਉਹ ਅਗਲਾ ਕਹਿ ਦਿੰਦਾ ਮੰਨ ਕੇ ਚਲੋ ਵੀ ਸਮਲੇਜ ਗੋਲੀਆਂ ਜਾਂ ਕੁਛ ਵੀ ਕੈਲਸ਼ੀਅਮ ਪਾ ਦਿਓ, ਕੈਲਸ਼ੀਅਮ ਵੀ ਫੇਰ ਹੀ ਕੰਮ ਕਰੂ ਜੇ ਤੁਸੀਂ ਚੱਜ ਦੀ ਬਰੀਡ ਤੇ ਕੰਮ ਕਰੋਗੇ।
ਹਾਂਜੀ, ਕੁਛ ਵੀ ਦੇ ਦਿਓ। ਹਾਂਜੀ, ਬਰੀਡ ਤਿਆਰ ਕਰ। ਹੁਣ ਬਾਈ ਆਪ ਦੂਜੀ ਗੱਲ ਇਹ, ਆਪਾਂ ਇਹਨੂੰ ਥੋੜੀ ਲਿੱਸੀ ਜਾਣ ਕੇ ਕੀਤਾ ਸੀਗਾ, ਰਾਜੀ ਨਹੀਂ ਕੀਤਾ, ਗਰਮੀ ਆ ਨਾ।
ਠੀਕ ਹੈ ਜੀ, ਵੀ ਰਹਿ ਜੇ। ਅੱਛਾ
ਹਾਂ, ਇਹ ਮੰਨ ਲਓ ਵੀ ਹੁਣ ਲੱਗਦਾ ਵੀ ਢਾਈ ਮਹੀਨਿਆਂ ਦੇ ਲਗਭਗ ਇਹਨੂੰ ਹੋ ਚੁੱਕਿਆ।
ਠੀਕ ਹੈ, ਢਾਈ ਮਹੀਨੇ ਦੀ ਗੱਭਣ।
ਹਾਂ, ਗੱਭਣ
ਇਹ ਹੁਣ ਇਹਦੀ ਮਾਂ ਮਿਲ ਕੇ ਜਿਹੜੀ ਇਹਦੀ ਨਾਨੀ ਆ,
ਇਹਦਾ ਬਈ ਰਹਿੰਦੇ ਅੱਜ ਤੋਂ ਮੰਨ ਲਓ ਤੁਸੀਂ ਸੂਣ ਦੇ ਇਹਦੇ ਵੀਹ ਦਿਨ ਪਏ ਆ ਬਈ ਹਜੇ।
ਗੈਬ ਗੋ ਬੜਾ ਲੱਗਿਆ ਪਿਆ ਹਨਾ, ਜਮਾ ਥਣ ਥੁਣ ਬਹੁਤ ਚੰਗਾ ਥਣ।
ਦੇਖੋ ਬਈ ਧੁੱਪ ਪਰੇ ਨੂੰ ਓਏ, ਦੇਖ ਬਈ ਆ ਜਾ ਪੁੱਤ। ਤੇ ਬਈ ਠੰਡੀ ਸੀ ਇਹ ਆ, ਚਾਹੇ ਦੋਨੇ ਪਾਸੇ ਗਾਈ ਵਾਂਗੂ ਬਾਲਟੀ ਰੱਖ ਕੇ ਚੋਲੋ, ਕੋਈ ਚੱਕਰ ਹੀ ਗੱਲ ਹੀ ਨਹੀਂ।
ਅੱਛਾ ਜੀ,
ਨਹੀਂ ਬਈ ਆਪਾਂ ਨੂੰ ਹਾਂ ਹਾਂ ਆਪਣੇ ਕੋਲੇ ਬਈ ਇਹੀ ਬਰੀਡ ਆ ਗਈ, ਇਹ ਵੀ ਇਹਦੀ ਬੱਚੀ ਆ ਗਈ, ਇਹਦਾ ਬੱਚਾ ਇਹ ਆ ਗਿਆ, ਇੱਕ ਕੱਟੀ।
ਇਹ ਨੀਲੀ ਰਾਵੀ ਹੁੰਦੀ ਬਾਹਲੀ ਠੰਡੀ ਰਸ ਲਾਈ। ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਕੱਟੀ ਹੈ ਜੀ।
ਹਾਂ ਬਈ, ਇਹਦੀ ਕੱਟੀ ਹੈ।
ਠੀਕ ਹੈ ਜੀ, ਇਹ ਵੀ ਕੱਟੀ ਬਹੁਤ ਪਿਆਰੀ ਹੈ ਜੀ, ਬਹੁਤ ਜੈਨੂਅਨ ਹੀ ਮਾਰਕਿੰਗ ਹੈ।
ਹਾਂ ਬਈ, ਹਾਂ ਤੇ ਇੱਕ ਇਹਦੀ ਝੋਟੀ ਆਪਣੀ ਰਿਸ਼ਤੇਦਾਰੀ ਚ, ਉਹ ਥੋੜਾ ਟੇਢਾ ਕੱਟ ਸੀਗਾ, ਉਹ ਆਪਣੀ ਸਿਸਟਰ ਕੋਲੇ ਛੱਡੀ ਵੀ ਸੀ।
ਹਾਂਜੀ, ਅੱਛਾ ਸਿਸਟਰ ਕੋਲੇ ਦੇ ਦਿੱਤੀ।
ਹਾਂ, ਕਿਉਂਕਿ ਜ਼ਿਆਦਾਤਰ ਤੁਹਾਨੂੰ ਸਹੀ ਗੱਲ ਦੱਸਾਂ ਵੀ ਆਪਾਂ ਕੋਈ ਪਸ਼ੂ ਜਿਹੜੇ ਪਸ਼ੂ ਆ ਇਹ ਸੇਲ ਨਹੀਂ ਕਰਦੇ ਆਪਾਂ ਦੂਜੇ।
ਹੂੰ, ਇੱਕ ਨਾ ਮੈਂ ਜਿੰਨਾ ਮੈਂ ਮੈਂ ਆਪਾਂ ਫਾਰਮਾਂ 'ਚ, ਡੈਰੀਆਂ 'ਚ, ਘਰਾਂ 'ਚ ਜਾਂਦੇ ਰਹਿੰਦੇ ਆ, ਮੈਂ ਜਿਹੜੀ ਤੁਹਾਡੇ ਘਰੇ ਚੀਜ਼ ਦੇਖੀ ਆ, ਮੈਂ ਨੰਬਰਦਾਰ ਕਿਸੇ ਦੇ ਘਰੇ ਨਹੀਂ ਦੇਖੀ।
ਉਹ ਕਿੱਦਾਂ ਜੀ?
ਆਹ ਦੇਖੋ ਜੀ, ਜਿਹੜੀ ਆਹ ਸੱਤ ਆ, ਬਹੁਤ ਵਧੀਆ ਕੰਮ।
ਹਾਂ ਹਾਂ ਬਈ, ਹਾਂ ਇਹ ਬਈ ਆਪਾਂ ਨੂੰ ਨਾ ਚਾਦਰਾਂ ਤਪਦੀਆਂ ਲੱਗਦੇ, ਪਹਿਲਾਂ ਉੱਪਰ ਸਿੱਟਿਆ ਹੋਇਆ ਸੀ ਆਪਣਾ ਬਈ, ਇੰਨਾ ਹੀ ਉੱਪਰ ਥੋੜਾ ਜਿਹਾ ਫਿਰ ਥੱਲੇ ਪਤਾ ਬਾਈ।
ਇਹ ਚਾਦਰਾਂ ਦੇ ਥੱਲੇ ਪਾਤਾ ਤੁਸੀਂ ਨੇ।
ਹੁਣ ਆ ਫੱਟੇ ਲੱਤ ਦੇਖੋ, ਹੁਣ ਇਹ ਥੱਲੇ ਛੇਕ ਨਹੀਂ ਮਾਰਦਾ ਬਾਈ,
ਹਾਂਜੀ, ਨਹੀਂ ਬਹੁਤ ਵਧੀਆ ਗੱਲ ਆ ਜੀ।
ਠੀਕ ਹੈ ਨਾ।
ਹਾਂ ਹਾਂ ਜੀ,
ਵੀ ਇਹ ਸਭ ਤੋਂ ਵਧੀਆ ਚੀਜ਼ ਹੈ ਨਾ ਤਾਂ। ਬਾਕੀ ਬਾਈ ਹੋਰ ਆ ਡਾਕਟਰ ਸਾਹਿਬ, ਇਹਦੇ ਵਿੱਚ ਇਹਦੇ ਵਿੱਚ ਚਿੜੀਆਂ ਆਲ੍ਹਣੇ ਪਾਲਣੇ ਬਾਈ, ਕਬੂਤਰ ਦੇ ਬੱਚੇ ਦੇ ਪਾਏ ਹੋਏ ਆਲ੍ਹਣੇ, ਇਹਦੇ ਵਿੱਚ ਜਾਨਵਰ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਸਭ ਤੋਂ ਵਧੀਆ ਚੀਜ਼ ਸਾਡੇ ਲਈ ਇਹ ਆ ਵੀ ਉਹ ਜਾਨਵਰ ਖਾਂਦੇ ਆ।
ਜਿਹੜੀ ਆਹ ਮੱਝ ਹੈ ਜੀ, ਇਹਦੀ ਡਿਟੇਲ ਦਿਓ ਜੀ।
ਇਹ ਡਿਟੇਲ ਬਾਈ ਇਹ ਆਪਾਂ ਲੈ ਕੇ ਆਂਦੀ ਪਿਛਲੇ ਇੱਕ ਸੂਏ ਸੂਈ ਆਪਣੇ ਕੋਲੇ, ਇਹ ਤੋਂ ਪਹਿਲਾਂ ਆਪਾਂ ਗੱਭਣ ਲੈ ਕੇ ਆਏ ਸੀ ਇਹ।
ਹਾਂਜੀ,
ਇਹ ਥੱਲੇ ਬਈ ਸਾਢੇ ਚੌਦਾਂ ਲੀਟਰ ਦੁੱਧ ਸੱਜਰ ਥੱਲੇ ਸੀ ਜਦੋਂ ਆਪਾਂ ਲੈ ਕੇ ਆਂਦੀ।
ਠੀਕ ਹੈ ਜੀ।
ਇਹ ਢਾਈ ਮਹੀਨੇ ਦੀ ਗੱਭਣ ਸੀ ਤੇ ਸਾਢੇ ਅੱਠ ਲੀਟਰ ਦੁੱਧ ਆਪਾਂ ਨੂੰ ਮਿਣ ਕੇ ਉਹਨਾਂ ਨੇ ਲੀਟਰ ਨਾਲ ਦਿੱਤਾ ਸੀ ਬਾਈ।
ਹਾਂਜੀ, ਠੀਕ ਹੈ ਜੀ। ਇੱਕ ਮੇਰੀ ਹੋਰ ਬੇਨਤੀ ਆ, ਜਿਹੜੇ ਵੀ ਸੱਜਣ ਮਿੱਤਰ ਆਪਾਂ ਨੂੰ ਵੀਡੀਓ ਬਣਾਉਂਦੇ ਦੇਖਦੇ ਰਹਿੰਦੇ ਨੇ ਜਾਂ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਬਾਈ ਦੇ ਨਵਾਂ ਕੰਮ ਸਟਾਰਟ ਕਰੇਗਾ ਨੰਬਰਦਾਰ ਡੇਅਰੀ ਫਾਰਮ। ਖਰੀਦਣਾ ਹੋਊ ਪਸ਼ੂ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਵੇਚਣਾ ਹੋ ਤਾਂ ਵੀ ਸੰਪਰਕ ਕਰ ਸਕਦੇ ਹੋ। ਬਾਈ ਦੇ ਨਾਲ ਫੂਲ ਪਿੰਡ ਆ ਬਾਈ ਦਾ, ਨਾਲ ਦੇ ਨਾਲ ਦੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਬਾਈ ਵੀਡੀਓ ਬਣਾ ਰਿਹਾ ਹੈਗਾ। ਬਾਕੀ ਸਾਫ਼ ਪਾਰਦਰਸ਼ੀ ਚੀਜ਼ ਕਰ ਰਿਹਾ ਹੈਗਾ, ਜਿੱਦਾਂ ਦੀ ਚੀਜ਼ ਹੋਊਗੀ ਉਦਾਂ ਦੀ ਦਿਖਾ ਰਿਹਾ। ਤੇ ਬਾਕੀ ਦੇਖੋ, ਹਰ ਪ੍ਰਕਾਰ ਦੇ ਪਸ਼ੂਆਂ ਦੀ, ਜਾਨਵਰਾਂ ਦੀ ਵੀਡੀਓ ਪਵਾਉਣ ਲਈ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਦੇਖੋ ਉੱਪਰ ਮੈਂਸ਼ਨ ਹੈਗਾ, ਇਹ ਵੀ ਕਿਸੇ ਸੱਜਣ ਮਿੱਤਰ ਨੇ WhatsApp ਤੇ ਵੀ ਸੈਂਡ ਕਰ ਸਕਦਾ ਬਾਈ ਨੂੰ। ਬਾਕੀ ਬਾਈ ਜੀ ਤੁਹਾਡਾ ਹਨਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਚੈਨਲ ਬਣਾਏ ਨੂੰ?
ਆਪਾਂ ਨੂੰ ਬਾਈ ਸਿਰਫ ਢਾਈ ਕੁ ਮਹੀਨੇ ਹੋਇਆ ਬਾਈ।
ਤੁਹਾਡੇ ਚੈਨਲ ਦਾ ਵਧੀਆ ਰਿਸਪੌਂਸ ਮਿਲ ਰਿਹਾ, ਮੈਂ ਦੇਖਦਾ ਰਹਿਣਾ, ਬਹੁਤ ਵਧੀਆ ਵੀਡੀਓ ਪਾ ਰਹੇ ਹੋ ਤੁਸੀਂ।
ਹਾਂ ਹਾਂ, ਠੀਕ ਹੈ ਬਾਈ, ਧੰਨਵਾਦ ਬਾਈ, ਤੁਹਾਡੇ ਭਰਾਵਾਂ ਦੀ ਮਿਹਰਬਾਨੀ ਹੈ। ਸਭ ਤੋਂ ਵੱਡਾ ਸਾਥ ਡਾਕਟਰ ਸਾਹਿਬ ਨਹੀਂ ਕੋਈ ਵੀ ਜਿੱਦਾਂ ਕੋਈ ਹੁੰਦਾ ਵਪਾਰੀ ਕਹ ਲਓ, ਇੱਕ ਦੂਜੇ ਵਪਾਰੀ ਤੇ ਕੋਈ ਖੁਸ਼ ਨਹੀਂ ਹੁੰਦਾ। ਸਭ ਤੋਂ ਵੱਡੀ ਹੱਲਾਸ਼ੇਰੀ ਤੁਸੀਂ ਮੈਨੂੰ ਦਿੱਤੀ ਸੀਗੀ, ਤੁਹਾਡੇ ਨਾਲ ਮੈਂ ਜੁੜਿਆ ਸੀ। ਇੱਕ ਵਾਰੀ ਤੁਹਾਡੇ ਘਰੇ ਕੱਟੀਆਂ ਲੈਣ ਗਏ ਸੀ ਅਸੀਂ, ਦੋ ਕੱਟੀਆਂ ਲੈਤੀਆਂ ਤੁਹਾਡੇ ਤੋਂ।
ਹਾਂਜੀ ਹਾਂਜੀ, ਆਪਣੀ ਭਰਾ ਹੋਰ ਸੋਚ ਆ, ਆਪਣੀ ਸੋਚ ਐ ਆ, ਆਪਾਂ ਕਹਿੰਦੇ ਆਪਾਂ ਵੀ ਵਧੀਆ ਕੰਮ ਕਰਦੇ ਆ ਤੇ ਅਗਲਾ ਵੀ ਕਰੇ।
ਉਦੋਂ ਬਾਅਦ ਤੁਹਾਡੇ ਨਾਲ ਜੁੜੇ ਤੋਂ ਪਤਾ ਲੱਗਦਾ ਬੰਦਾ ਕਿੱਦਾਂ ਦਾ ਬੰਦਾ। ਹਾਂਜੀ, ਅਗਲਾ ਵੀ ਕਰੇ, ਸਹੀ ਗੱਲ ਆ।
ਆਪਾਂ ਬੰਦੇ ਦੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰ ਸਕਦੇ ਆ, ਆਪਾਂ ਡੀਮੋਟੀਵੇਟ ਨਹੀਂ ਕਰਦੇ।
ਨਹੀਂ ਬਈ, ਸਭ ਤੋਂ ਵੱਡੀ ਗੱਲ ਤਾਂ ਬਈ ਡਾਕਟਰ ਸਾਹਿਬ ਇਹੀ ਚੰਗੀ ਆ, ਤੁਹਾਡੇ 'ਚ ਇਹੀ ਚੰਗੀ ਗੱਲ ਲੱਗੀ ਲੱਗੀ ਸੀ ਵੀ ਨਹੀਂ ਹਰ ਇੱਕ ਵਪਾਰੀ ਬੰਦਾ ਵਪਾਰੀ ਤੇ ਲੱਗਦਾ ਹੁੰਦਾ, YouTube YouTube ਤੇ ਲੱਗਦਾ ਹੁੰਦਾ। ਤੁਸੀਂ ਮੇਰੇ ਘਰੇ ਉਹਦੇ ਵੀ ਤੁਹਾਡੇ ਘਰੇ ਤੁਸੀਂ ਆਪਦੇ ਆਪ ਵੀਡੀਓ ਬਣਾਈ ਭਾਰਾਂ ਦੀ, ਠੀਕ ਹੈ ਨਾ? ਅੱਜ ਵੀ ਤੁਸੀਂ ਮੇਰੇ ਘਰੇ ਆਏ ਸੀਗੇ ਵੀ ਤੁਸੀਂ ਮੇਰਾ ਫਾਰਮ ਤੇ ਦੇਖਿਆ ਵੀ ਬਾਕੀ ਆਪਣੇ ਸੀ ਪਸ਼ੂ ਆਪਣੇ ਦੂਜੇ ਬਾੜੇ 'ਚ ਰੱਖੇ ਹੋਏ ਉਧਰ ਚਾਚੇ ਕੇ ਵਾਲੇ ਪਾਸੇ।
ਹਾਂ ਹਾਂ ਜੀ। ਬਾਕੀ ਬਾਈ ਤੋਂ ਇੱਕ ਹੋਰ ਛੋਟੀ ਜਿਹੀ ਜਾਣਕਾਰੀ ਲੈਣੇ ਆ ਬਾਈ ਜੀ, ਜਿਵੇਂ ਨਾ ਆਹ ਮੋਟਰ ਜਿਵੇਂ ਇਹ ਕਿੰਨੇ ਮੰਨ ਕੇ ਕਿੰਨੇ ਪਾਵਰ ਦੀ ਹੈ?
ਇਹ ਸੌ ਪਾਵਰ ਦੀ ਹੈ ਬਾਈ।
ਸੌ ਪਾਵਰ ਦੀ।
ਹਾਂਜੀ,
ਇਹ ਸੌ ਪਾਵਰ ਦੀ ਮੋਟਰ ਤੇ ਕਿੰਨੇ ਫੁਹਾਰੇ ਲੱਗ ਜਾਂਦੇ?
ਇਹਦੇ ਘੱਟ ਤੋਂ ਘੱਟ ਬਾਈ ਸੋਲਾਂ ਤੋਂ ਅਠਾਰਾਂ ਭਾਰੇ ਵਧੀਆ ਆਰਾਮ ਦੇ ਨਾਲ ਚੱਲਦਾ, ਸੋਲਾਂ ਭਾਰੇ ਵਧੀਆ ਜੈਨੂਅਲ।
ਵਧੀਆ ਲੱਗ ਜਾਂਦੇ।
ਹਾਂ ਬਾਈ,
ਤੇ ਬਾਈ ਜੇ ਤੁਸੀਂ ਨਾ ਸਮਾਨ ਵੀ ਬਾਈ ਤੋਂ ਮੰਗਾਉਣਾ ਹੋਇਆ, ਫੁਹਾਰਿਆਂ ਦਾ ਵੀ ਕੰਮ ਆ ਬਾਈ ਦਾ, ਤੇ ਸੌ ਪਾਵਰ ਦੀ ਵਧੀਆ ਕੰਪਨੀ ਦੀ ਮੋਟਰ ਵੀ ਬਾਈ ਆਪ ਹੀ ਸਾਰਾ ਕਿੱਟ ਹੀ ਤਿਆਰ ਕਰ ਦੂਗਾ।
ਇਹ ਬਾਈ ਆਪਣੀ ਬਸ। ਹਾਂ ਬਾਈ, ਆਪਾਂ ਇੱਕ ਨਾਰਮਲੀ ਟੰਗੇ ਸੀ ਇਹ ਇਹ ਆਪਣੇ ਵੈਸੇ ਆਪਣੇ ਪਹਿਲਾਂ ਫੱਟੇ ਲੱਗੇ ਹੋਏ ਸੀ, ਹੁਣ ਆਪਣੀ ਜਗ੍ਹਾ ਦੀ ਥੋੜੀ ਇਹਦੇ ਦਿੱਕਤ ਆਉਂਦੀ, ਪਸ਼ੂ ਉਧਰ ਲੈ ਗਏ ਸੀਗੇ, ਇਸ ਕਰਕੇ ਇੱਧਰ ਆਪਣੇ ਦੁੱਧ ਵਾਲੇ ਪਸ਼ੂ ਆ ਬਾਈ ਇਹ।
ਓਕੇ, ਹਾਂਜੀ ਹਾਂਜੀ, ਓਕੇ, ਬਹੁਤ ਵਧੀਆ ਗੱਲ ਆ ਬਾਈ ਜੀ ਤੁਹਾਡਾ, ਜਿਹੜਾ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ।
ਹਾਂ ਜੀ,
ਬਾਕੀ ਤੁਹਾਡੇ ਵੀ ਹਨਾ ਆਉਣ ਵਾਲਾ ਕੱਲ ਤੁਹਾਡੇ ਲਈ ਵੀ ਵਧੀਆ ਹੋਵੇ, ਤੁਸੀਂ ਬਰੀਡ ਵਾਲੇ ਪਸ਼ੂ ਚੰਗੇ ਤੋਂ ਚੰਗਾ ਕੋਈ ਮੇਲੇ ਤੇ ਪਾਓ, ਕਿਤੇ ਕੁਛ ਬਣੇ। ਤੇ ਬਾਕੀ ਤੁਹਾਡੇ ਚੈਨਲ ਨੂੰ ਭਰਾਵਾ ਰੱਬ ਹੋਰ ਦੁੱਗਣੀ ਤਰੱਕੀ ਬਖਸ਼ੇ ਹਨਾ।
ਸੋ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ, ਸਾਡੇ ਲਈ ਇੰਨਾ ਸੋਚਦੇ ਹੋ।
ਤੇ ਬਹੁਤ ਵਧੀਆ ਜੀ। ਬਾਕੀ ਸੱਜਣ ਮਿੱਤਰ ਜਿੰਨੇ ਵੀ ਵੀਡੀਓ ਦੇਖਦੇ ਨੇ, ਤੇ ਧੰਨਵਾਦ ਆ ਜੀ ਜਿਹੜਾ ਆਪਾਂ ਨੂੰ ਇੰਨਾ ਪਿਆਰ ਬਖਸ਼ਦੇ ਹੋ। ਆਪਾਂ ਨੂੰ ਸਿੱਧੇ ਬੰਦੇ, ਆਪਾਂ ਨੂੰ ਕੋਈ ਬਾਹਲਾ ਕੋਈ ਐਡੀ ਗੱਲਬਾਤ ਦਾ ਤਰੀਕਾ ਤਾਂ ਹੈ ਨਹੀਂ। ਬਾਕੀ ਪਰਮਾਤਮਾ ਚੜ੍ਹਦੀ ਕਲਾ 'ਚ।
ਤਰੀਕੇ ਦੀ ਗੱਲ ਤੁਹਾਡੇ ਤਰੀਕੇ ਦੀ ਗੱਲ ਡਾਕਟਰ ਸਾਹਿਬ, ਜੇ ਇਦੋਂ ਪਹਿਲਾਂ ਇਹਨਾਂ ਦੇ ਆ ਇਸ ਕੱਟੀ ਦੇ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਚੰਗੀ ਬਰੀਡ ਦੇ ਟੀਕੇ ਲੱਗੇ ਹੁੰਦੇ, ਠੀਕ ਹੈ ਨਾ?
ਹਾਂਜੀ
ਕਿਉਂਕਿ ਮੈਂ ਤਾਂ ਆਪਣਾ ਪ੍ਰਾਈਵੇਟ ਕੰਮ ਕਰਦੇ ਸੀਗੇ, ਜੌਬ ਕਰਦੇ ਸੀ, ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਸੀ। ਮੈਂ ਤੁਹਾਨੂੰ ਸਹੀ ਦੱਸਾਂ, ਸਾਨੂੰ ਸਿਰਫ ਮੈਨੂੰ ਪਤਾ ਵੀ ਮੈਨੂੰ ਛੇ ਕੁ ਮਹੀਨੇ ਹੋਇਆ ਪਸ਼ੂ ਲੈਣ ਦੇ ਵਿੱਚ ਆਏ ਨੂੰ, ਠੀਕ ਹੈ ਨਾ?
ਹਾਂਜੀ,
ਉਹਦੇ ਬਾਅਦ ਹੁਣ ਆਪਾਂ ਬਰੀਡ ਤੇ ਕੰਮ ਕਰਨ ਲੱਗਿਆ।
ਚਲੋ ਹੁਣ
ਦੇਖੋ ਕੱਟੀ ਵਧੀਆ ਆਈ ਆ, ਉਹਦੇ ਅਲਬਕਸ ਦਾ ਟੀਕਾ ਲੱਗਿਆ, ਜੇ ਉਹਦਾ ਬੱਚਾ ਆਇਆ ਤਾਂ ਇਹ ਤੋਂ ਬਾਅਦ ਆਪਾਂ ਬਰੀਡ ਤੋਂ ਜਿੰਨਾ ਹੋ ਸਕਿਆ ਉਦੋਂ ਜ਼ਿਆਦਾ ਸੁਧਾਰ ਕਰਾਂਗੇ।
ਨਹੀਂ, ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਬਰੀਡ ਤੇ ਕੰਮ ਕਰੋ।
ਹਾਂਜੀ।
ਬਾਕੀ ਧੰਨਵਾਦ ਜੀ ਜਿਹੜਾ ਤੁਸੀਂ ਸਾਨੂੰ ਇੰਨਾ ਕੁ ਨਿਮਾਣੇ ਨੂੰ ਟਾਈਮ ਦਿੱਤਾ।
ਸੋ ਬਾਈ ਅਸੀਂ ਤਾਂ ਤੁਹਾਡੇ ਛੋਟੇ ਭਾਈ ਹੈਗੇ, ਠੀਕ ਹੈ ਨਾ?
ਨਹੀਂ ਨਹੀਂ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ।
ਤੁਸੀਂ ਸਾਡੇ ਘਰੇ ਆਏ, ਮੋਸਟ welcome ਤੁਹਾਡਾ। ਤੇ ਤੁਹਾਡਾ ਚੈਨਲ ਅਸੀਂ ਬਹੁਤ ਦੇਖਦੇ ਹੁੰਦੇ ਹੈਗੇ, Jot Dairy Farm ਦੇ ਨਾਂ ਤੇ ਬਾਈ ਦਾ ਚੈਨਲ ਆ, ਤੋਂ ਬਾਈ ਨੂੰ ਸਪੋਰਟ ਕਰਿਆ ਕਰੋ।
ਹਾਂਜੀ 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 ਹਾਂਜੀ।
ਤੇ ਬਾਈ ਵੀ ਗਾਹਾਂ ਸਾਨੂੰ ਹੱਲਾਸ਼ੇਰੀ ਦਿੰਦਾ ਰਹਿੰਦਾ ਹੈਗਾ। ਅਸੀਂ ਵੀ ਬਾਈ ਤੁਹਾਨੂੰ ਸਿੱਖ ਸਿੱਖ ਹੀ ਲੱਗੇ ਹਾਂ ਅਸੀਂ, ਜੇ ਅਸੀਂ ਕਹੀਏ ਅਸੀਂ।
ਨਹੀਂ ਆਪਾਂ ਨਹੀਂ ਜੀ, ਆਪਾਂ ਤਾਂ ਇਹ ਕਿਹਾ ਵੀ ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਤੋਂ ਅਗਲਾ ਲੁਕਾਉਂਦਾ ਚੀਜ਼, ਆਪਾਂ ਅਗਲੇ ਨੂੰ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਇਹ ਗੱਲ ਤੁਹਾਡੀ ਮੰਨਣ ਯੋਗ ਆ ਬਾਈ ਡਾਕਟਰ ਸਾਹਿਬ।
ਜਿੰਨੀ ਕੁ ਮੈਨੂੰ ਚੀਜ਼ ਦੀ ਪਤੀ ਆ, ਆਪਾਂ ਅਗਲੇ ਨੂੰ ਦੱਸਾਂਗੇ, ਆਪਾਂ ਲੁਕਾਉਂਦੇ ਨਹੀਂ।
ਹਾਂ ਹਾਂ ਹਾਂ, ਨਹੀਂ ਇਹ ਗੱਲ ਤੁਹਾਡੀ ਸਹੀ ਹੈ ਡਾਕਟਰ ਸਾਹਿਬ ਵੀ ਜਿੰਨਾ ਕੁ ਸਾਨੂੰ ਸੋਥੋਂ ਸਿੱਖਣ ਨੂੰ ਮਿਲਿਆ, ਮੈਂ ਕਹਿੰਦਾ ਕੋਈ ਬੰਦਾ ਤਾਂ ਕਿਸੇ ਨੂੰ ਦੱਸਦਾ ਨਹੀਂ ਹੁੰਦਾ।
ਨਹੀਂ ਵੀਰੇ, ਸਾਡੇ ਕੰਮ 'ਚ ਵੀ ਲਾ ਲਓ, ਕਿਸੇ ਵੀ ਕੰਮ 'ਚ ਲਾ ਲਓ, ਮਿਸਤਰੀ ਮਿਸਤਰੀ ਦਾ ਵੈਰੀ, ਯੂਟਿਊਬਰ ਯੂਟਿਊਬਰ ਦਾ ਵੈਰੀ ਤੇ ਡਾਕਟਰ ਡਾਕਟਰ ਦਾ ਵੈਰੀ।
ਹਾਂ ਹਾਂ ਹਾਂ, ਯੂਟਿਊਬਰ ਦਾ ਬਾਈ ਸਹੀ ਗੱਲ ਆ ਬਾਈ। ਹਾਂ, ਮੈਨੂੰ ਬਹੁਤ ਨੇ ਕਿਹਾ ਵੀ ਇਹ ਯੂਟਿਊਬ ਚਲਾਉਣਾ ਸੌਖੀਆਂ ਨਹੀਂ, ਪਰ ਸਿਰਫ ਤੁਸੀਂ ਸੀ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਯਾਰ ਕੋਈ ਗੱਲ ਨਹੀਂ।
ਕੰਮ ਵੀਰੇ ਕੋਈ ਔਖਾ ਨਹੀਂ, ਰਜਾਈ 'ਚ ਵੜ ਕੇ ਕੋਈ ਕੰਮ ਨਹੀਂ ਹੁੰਦਾ।
ਹਾਂਜੀ ਹਾਂਜੀ, ਕੋਈ ਨਹੀਂ ਹੁੰਦਾ, ਸਹੀ ਗੱਲ ਆ ਬਾਈ।
ਦੇਖ, ਪਸ਼ੂ ਰੱਖਣੇ ਵੀ ਬਹੁਤ ਔਖੇ ਆ ਜੇ ਤੁਸੀਂ ਸੰਨੀ ਨਹੀਂ ਪਾਉਣੀ ਇਹਨਾਂ ਨੂੰ।
ਹਾਂਜੀ। ਹਾਂ ਬਾਈ, ਹੁਣ ਮੰਨ ਲਓ ਆਪਾਂ ਫੀਡ ਆਪਦੀ ਫੀਡ ਤਿਆਰ ਕਰਾ ਕੇ ਲੈ ਕੇ ਆਉਂਦੇ ਆ, ਆਪਣੇ ਰਾਮਪੁਰੇ ਸ਼ੇਰੂ ਸਿੰਘ ਭੈਣੀ ਵਾਲੇ ਆ, ਉਹਨਾਂ ਦਾ ਬਹੁਤ ਵਧੀਆ ਕੰਮ ਆ। ਆਪਾਂ ਉੱਥੋਂ ਫੀਡ ਕੋਲੇ ਖਾ ਕੇ ਤਿਆਰ ਕਰਾਉਣਾ ਵੀ ਆਪਾਂ ਨੂੰ ਛੇ ਸਾਲ ਹੋ ਗਏ।
ਕੰਮ ਨਾ ਜਦੋਂ ਆਪਾਂ ਕਰਨਾ, ਆਪਾਂ ਨੂੰ ਉੱਠਣਾ ਪਊ।
ਹਾਂਜੀ। ਹਾਂ, ਇਹ ਗੱਲ ਤੁਹਾਡੀ ਸਹੀ ਆ। ਹੁਣ ਅੱਗੇ ਤੋਂ ਆਪਾਂ ਪ੍ਰਮਾਤਮਾ ਸੁੱਖ ਰੱਖੇ, ਆਪਾਂ ਸਾਰਾ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ ਜਗ੍ਹਾ, ਇਹ ਸਾਰਾ ਇੱਥੇ ਆਪਾਂ ਫਾਰਮ ਹੀ ਪਾਉਣਾ ਗਾ।
ਬਾਕੀ ਬਹੁਤ ਵਧੀਆ ਗੱਲ ਆ।
ਹਾਂ।
ਬਾਕੀ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਨਾਲ ਜੁੜੇ ਰਹੋ, ਧੰਨਵਾਦ ਜੀ। ਵੀਡੀਓ ਐਂਡ ਤੱਕ ਦੇਖਿਓ ਨਾਲੇ।
ਬਾਕੀ ਇੱਕ ਚੀਜ਼ ਹੋਰ ਆ ਬਾਈ ਲੱਖੇ ਡਾਕਟਰ ਸਾਹਿਬ, ਆਪਣੀ ਇਹ ਜਿਹੜੀਆਂ ਮਈਆਂ ਆਈਆਂ, ਇਹ ਇਹਨਾਂ ਦਾ ਇਹ ਨਹੀਂ ਵੀ ਫੋਰਸ ਕਰਕੇ ਲਿਬੜਨੀਆਂ।
ਹਾਂਜੀ ਹਾਂਜੀ
ਦੇਖ ਲਓ ਆਹ ਮੱਝ, ਦੇਖ ਲਓ ਆਹ ਮੱਝ, ਦੇਖ ਲਓ ਜਿਹਨੂੰ ਖੜੀਆਂ, ਇਹਨਾਂ ਦਾ ਇਹ ਸਭ ਤੋਂ ਨੀਲੀ ਦਾ ਸੁੱਖ ਇਹ ਆ, ਠੀਕ ਹੈ ਨਾ?
ਹਾਂ ਜੀ, ਜਮਾ ਬਾਈ ਉਵੇਂ ਹੀ ਖੜੀ ਆ ਹਨਾ ਯਾਰ।
ਇਹ ਉਦਾਂ ਹੀ ਖੜੀ, ਇਹ ਆਏ ਨਹੀਂ ਵੀ ਗੋਹਾ ਮਿੱਧੀ ਨਹੀਂ ਜ਼ਿਆਦਾਤਰ ਨੀਲੀ ਦਾ ਸੁੱਖ, ਠੰਡੀ ਸੀਲ ਪੂਰੀ ਹੁੰਦੀ ਆ ਬਾਈ।
ਬਾਕੀ ਨਾ ਜਿਹੜੀ ਇੱਕ ਮੈਂ ਤੁਹਾਨੂੰ ਹੋਰ ਜਿਹੜੀ ਨੀਲੀ ਰਾਵੀ ਦੀ ਨਿਸ਼ਾਨੀ ਹੁੰਦੀ ਆ, ਆਹ ਕੜਾ ਹੁੰਦਾ, ਇਹ ਦੁੱਧ ਵਾਲੀ ਨਿਸ਼ਾਨੀ ਆ।
ਹਾਂਜੀ ਹਾਂਜੀ, ਸਿੰਗ ਥੱਲੇ ਨੂੰ ਬਾਈ। ਹਾਂ ਜੀ, ਠੀਕ ਹੈ ਜੀ,
ਇਹ ਮੈਂ ਨਾ ਕਿਸੇ ਪੁਰਾਣੇ ਬਰੀਡਰ ਬੰਦੇ ਦੀ ਵੀਡੀਓ ਦੇਖੀ ਸੀ, ਉਹ ਕਹਿੰਦਾ ਵੀ ਜਿਹੜਾ ਨੀਲੀ ਰਾਵੀ ਦਾ ਸਿੰਗ ਆ, ਇੱਕ ਤਾਂ ਮੱਥੇ ਤੋਂ ਨੀਵਾਂ, ਉਹ ਮੱਥੇ ਤੋਂ ਨੀਵਾਂ, ਤੇ ਇਹਨਾਂ ਦੇ ਕੜਾ ਹੋਊਗਾ ਦੇ ਜਿਹੜਾ ਕੜਾ ਹੈਗਾ ਨਾ, ਇਹ ਬਰੀਡ ਦੀ ਮੰਨ ਕੇ ਚਲੋ ਨਿਸ਼ਾਨੀ ਅਗਲੀ ਵੀ ਦੁੱਧ ਕੱਢੂ ਕੱਢੂ ਜਾਨਵਰ।
ਠੀਕ ਠੀਕ ਹੈ ਜੀ। ਹਾਂਜੀ ਹਾਂ, ਨਹੀਂ ਹਾਂਜੀ ਹਾਂਜੀ, ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਜੀ, ਨਿਸ਼ਾਨੇ ਠੀਕ ਠੀਕ ਹੈ ਜੀ। ਨਹੀਂ ਜੇ ਮੈਂ ਕਹਿੰਦਾ ਵੀ ਆਪਾਂ ਇਹ ਤੇ ਪਹਿਲੇ ਦਿਨੋਂ ਸੇਵਾ ਕਰਨੀ ਹੋਈ ਜਿੱਦਾਂ ਆਪਾਂ ਨੂੰ ਪਤਾ ਹੁੰਦਾ ਜੀ।
ਹਜੇ ਵੀ ਤੁਹਾਡੇ ਕੋਲੇ ਮੌਕਾ ਜੀ, ਹੁਣ ਵੀ ਸੀਮਨ ਤੇ ਕੰਮ ਕਰਨ ਲੱਗ ਜਾਓ ਤੇ ਇਹ ਵੀ ਵਿਚਾਰੀ ਕੁਛ ਦੇਊ।
ਠੀਕ ਹੈ ਜੀ। ਨਹੀਂ ਹੁਣ ਤਾਂ ਪਰਮਾਤਮਾ ਦੀ ਕਿਰਪਾ, ਤੁਹਾਡੀ ਕਿਰਪਾ ਨਾਲ ਹੁਣ ਤਾਂ ਆਪਾਂ ਸੀਮਨ ਤੇ ਕੰਮ ਕਰਾਂਗੇ ਜਿੰਨਾ ਵੀ ਜਿੰਨਾ ਹੋ ਸਕੇ।
ਬਾਕੀ ਆਪਾਂ ਤੁਹਾਡਾ ਸਾਥ ਦੇਵਾਂਗੇ ਜਿੰਨਾ ਕੁ ਹੋ ਸਕਦਾ।
ਹਾਂਜੀ।
ਬਾਕੀ ਧੰਨਵਾਦ ਜੀ ਨੰਬਰਦਾਰ ਸਾਹਿਬ, ਸਾਨੂੰ ਇੰਨਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਸੋ ਧੰਨਵਾਦ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਓਕੇ।